belly fat ਹੋ ਗਈ, ਹਿੱਪ ਦੇ ਉੱਤੇ ਚਰਬੀ ਹੋ ਗਈ, ਜਿਨ੍ਹਾਂ ਦੀ ਏਜ ਚਾਲੀ ਸਾਲ ਤੋਂ ਜ਼ਿਆਦਾ ਵਾ, ਯਾਨੀ ਲਗਾਤਾਰ ਤੁਸੀਂ ਦਸ ਦਿਨ ਪੀਣਾ ਵਾ, ਇਹਦੇ ਉੱਤੇ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਉਹ ਦੇਖਿਓ ਪਿਘਲਣੀ ਸ਼ੁਰੂ ਹੋ ਜਾਏਗੀ। ਜਿਹੜੇ ਮੇਰੇ ਭੈਣ ਭਰਾਵਾਂ ਦੇ ਗੋਡੇ, ਮੋਢੇ, ਜੁਆਇੰਟ ਦਰਦ ਕਰਦੇ, ਉਹਨੂੰ ਵੀ ਇਹ ਲੀਵਰ ਜਿਹੜਾ ਫੈਟੀ ਹੋਇਆ ਪਿਆ ਵਾ ਹਨਾ, ਕੰਮ ਨਹੀਂ ਕਰਦਾ ਪਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕਿਸੇ ਦਾ ਵੀ ਜਿਹੜਾ ਢਿੱਡ ਆ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ, ਯਾਨੀ ਕਿ ਢਿੱਡ ਢਿੱਡ ਦੀ ਚਰਬੀ ਆ ਜਿਹੜੀ ਬਹੁਤ ਜ਼ਿਆਦਾ ਵਧੀ ਹੋਈ ਆ, ਤੁਹਾਡੀ belly fat ਆ ਯਾਨੀ ਕਿ ਸਾਈਡਾਂ ਦੀ ਚਰਬੀ ਆ ਜਿਹੜੀ ਉਹ ਬਹੁਤ ਜ਼ਿਆਦਾ ਵਧੀ ਹੋਈ ਆ, ਤੁਹਾਡੀ ਬਾਹਾਂ ਦੀ ਚਰਬੀ ਆ ਜਿਹੜੀ ਉਹ ਬਹੁਤ ਜ਼ਿਆਦਾ ਵਧੀ ਹੋਈ ਆ, ਤੁਹਾਡੀ ਗਰਦਨ ਦੀ ਚਰਬੀ ਆ ਜਾਂ ਫਿਰ ਤੁਹਾਡੇ ਹਿੱਪ ਤੇ ਚਰਬੀ ਆ ਬਹੁਤ ਜ਼ਿਆਦਾ ਵਧੀ ਹੋਈ ਆ, ਯਾਨੀ ਕਿ ਤੁਸੀਂ ਆਪਣਾ ਭਾਰ ਵੀ ਘਟਾਉਣਾ ਚਾਹੁੰਦੇ ਹੋ ਤੇ ਤੁਸੀਂ ਆਪਣੀ ਜਿਹੜੀ ਫਾਲਤੂ ਦੀ ਚਰਬੀ ਆ, ਜਿਵੇਂ ਕਿ belly fat ਹੋ ਗਈ, ਹਿੱਪ ਦੇ ਉੱਤੇ ਚਰਬੀ ਹੋ ਗਈ, ਤੁਸੀਂ ਅਗਰ ਉਹਨੂੰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਇਹੋ ਜਿਹੀ ਡਰਿੰਕ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਹ ਡਰਿੰਕ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਹੀ ਤੁਸੀਂ ਬਣਾ ਕੇ ਉਹਨੂੰ ਪੀਣਾ ਸ਼ੁਰੂ ਕਰ ਦੋਗੇ ਨਾ, ਤਾਂ ਤੁਹਾਡਾ ਜਿਹੜਾ ਭਾਰ ਦੇਖੋ ਆਟੋਮੈਟਿਕਲੀ ਹੀ ਘਟਣਾ ਸ਼ੁਰੂ ਹੋ ਜਾਏਗਾ। ਤੁਹਾਡੇ ਸਰੀਰ ਦੇ ਉੱਤੇ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਉਹ ਦੇਖਿਓ ਪਿਘਲਣੀ ਸ਼ੁਰੂ ਹੋ ਜਾਏਗੀ, ਹਨਾ। ਸੋ ਜਿਹੜੀ ਡਰਿੰਕ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਬਣਾਉਣੀ ਦੱਸਾਂਗਾ ਨਾ, ਉਹ ਖਾਸ ਕਰਕੇ ਜਿਹੜੇ ਜਿਨ੍ਹਾਂ ਦੀ ਏਜ ਚਾਲੀ ਤੋਂ ਵੱਧ ਵਾ, ਜਿਹੜੇ ਚਾਲੀ ਪਲੱਸ ਵਾ, ਉਹਨਾਂ ਲਈ ਹੀ ਬਹੁਤ ਜ਼ਿਆਦਾ ਵਧੀਆ ਵਾ, ਕਿਉਂਕਿ ਉਹਨਾਂ ਦੇ ਉੱਤੇ ਜਿਹੜੀ ਫਾਲਤੂ ਦੀ ਚਰਬੀ ਆ ਜਾਂ ਫਿਰ ਉਹਨਾਂ ਦਾ ਢਿੱਡ ਆ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਅਗਰ ਉਹ ਡਰਿੰਕ ਜਿਨ੍ਹਾਂ ਦੀ ਏਜ ਚਾਲੀ ਸਾਲ ਤੋਂ ਜ਼ਿਆਦਾ ਵਾ, ਯਾਨੀ ਕਿ ਚਾਲੀ ਸਾਲ ਤੋਂ ਵੱਧ ਵਾ, ਉਹ ਅਗਰ ਇਸ ਡਰਿੰਕ ਨੂੰ ਬਣਾ ਕੇ ਪੀਣਾ ਸ਼ੁਰੂ ਕਰ ਦੇਣਗੇ ਤਾਂ ਉਹਨਾਂ ਦਾ ਭਾਰ ਆ ਦੇਖਿਓ ਬਹੁਤ ਤੇਜ਼ੀ ਨਾਲ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ। ਸੋ ਉਸ ਡਰਿੰਕ ਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਹੈ ਜਿਹੜੀ ਲੋੜ ਪਵੇਗੀ ਜੀ ਤੇ ਉਹਨੂੰ ਕਿਵੇਂ ਤੁਸੀਂ ਬਣਾਉਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਕਿ ਤੁਸੀਂ ਆਪਣਾ ਭਾਰ ਆ ਜਿਹੜਾ ਉਹ ਕਿਵੇਂ ਘਟਾ ਸਕਦੇ ਹੋ ਨਾ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਹੁਣ ਵੀਡੀਓ ਸ਼ੁਰੂ ਜੀ। ਦੇਖੋ, ਉਹ ਜਿਹੜੀ ਡਰਿੰਕ ਆ ਉਹਨੂੰ ਬਣਾਉਣ ਵਾਸਤੇ ਤੁਹਾਨੂੰ ਜਿਹੜੀ ਤਿੰਨ ਚੀਜ਼ਾਂ ਦੀ ਜਿਹੜੀ ਉਹ ਲੋੜ ਪੈਗੀ, ਤਿੰਨ ਚੀਜ਼ਾਂ ਦੀ, ਠੀਕ ਹੈ ਜੀ। ਮੈਂ ਪਹਿਲਾਂ ਹੀ ਆਲਰੇਡੀ ਇੱਥੇ ਲਿਖ ਕੇ ਰੱਖੀਆਂ ਹੋਈਆਂ ਨੇ ਜੀ। ਨੰਬਰ ਇੱਕ ਦੇ ਉੱਤੇ ਹੈਗਾ ਜੀ ਲਸਣ। ਲਸਣ ਦੀ ਲੋੜ ਪੈਗੀ ਤੁਹਾਨੂੰ। ਲਸਣ ਤਾਂ ਦੇਖੋ ਹਰੇਕ ਦੇ ਘਰ ਦੇ ਵਿੱਚ ਹੁੰਦਾ ਹੀ ਆ, ਆਪਾਂ ਸਬਜ਼ੀਆਂ ਦੇ ਵਿੱਚ ਵੀ ਪਾਉਂਦੇ ਆ ਆਪਾਂ ਲਸਣ, ਹਨਾ। ਸੋ ਇਸ ਕਰਕੇ ਲਸਣ ਤੁਹਾਨੂੰ ਬੜੀ ਆਸਾਨੀ ਨਾਲ ਮਿਲ ਜਾਏਗਾ, ਹਨਾ। ਜੇ ਆਪਾਂ ਗੱਲ ਕਰੀਏ ਲਸਣ ਦੀ, ਲਸਣ ਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਆ, ਹਨਾ। ਜੇ ਮੈਂ ਇਕੱਲੇ ਲਸਣ ਦੇ ਬੈਨੀਫਿਟ ਹੀ ਦੱਸਣ ਲੱਗ ਗਿਆ ਤਾਂ ਮੈਂ ਕਹਿੰਦਾ ਵੀਡੀਓ ਵੀਹ ਪੱਚੀ ਮਿੰਟ ਦੀ ਹੋ ਜਾਏਗੀ ਨਾ। ਸੋ ਆਪਾਂ ਇਹ ਟੌਪਿਕ ਤੇ ਆਪਾਂ ਲਸਣ ਦੇ ਬਾਰੇ ਆਪਾਂ ਕਿਸੇ ਹੋਰ ਟੌਪਿਕ ਉੱਤੇ ਗੱਲ ਕਰਾਂਗੇ ਵੀ ਲਸਣ ਦੇ ਕੀ ਬੈਨੀਫਿਟ ਆ। ਸੋ ਲਸਣ ਦੇ ਤਾਂ ਬਹੁਤ ਜ਼ਿਆਦਾ ਬੈਨੀਫਿਟ ਆ। ਇੱਕ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦਾ ਵਾ। ਜਿੱਦਾਂ ਦੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਗੋਡੇ, ਮੋਢੇ, ਜੁਆਇੰਟ ਦਰਦ ਕਰਦੇ, ਉਹਨੂੰ ਵੀ ਇਹ ਠੀਕ ਕਰਦਾ ਵਾ, ਤੁਹਾਡੀ ਗੱਟ ਹੈਲਥ ਨੂੰ ਵੀ ਇਹ ਠੀਕ ਕਰਦਾ ਵਾ। ਸੋ ਲਸਣ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਠੀਕ ਹੈ ਜੀ। ਸੋ ਤੁਸੀਂ ਲਸਣ ਲੈਣਾ ਵਾ। ਲਸਣ ਕਿੰਨਾ ਲੈਣਾ ਵਾ ਜੀ? ਤੁਸੀਂ ਨਾ ਦੋ ਛੋਟੇ ਛੋਟੇ ਪੀਸ ਲੈਣੇ ਆ। ਜਿਵੇਂ ਮੰਨ ਕੇ ਚਲੋ ਇੱਕ ਗੱਠੀ ਹੁੰਦੀ ਆ ਨਾ ਲਸਣ ਦੀ, ਇੱਕ ਗੱਠੀ ਹੁੰਦੀ ਆ, ਤੇ ਜੇ ਆਪਾਂ ਉਹਦੇ ਵਿੱਚ ਦੇਖੀਏ ਗੱਠੀ ਦੇ ਵਿੱਚ ਛੋਟੇ ਛੋਟੇ ਪੀਸ ਨਿਕਲਦੇ ਆ, ਉਹ ਤੁਸੀਂ ਦੋ ਜਾਂ ਫਿਰ ਤਿੰਨ ਲੈਣੇ ਆ, ਇਸ ਤੋਂ ਜ਼ਿਆਦਾ ਨਹੀਂ ਲੈਣੇ, ਦੋ ਜਾਂ ਫਿਰ ਤਿੰਨ ਹੀ ਪੀਸ ਲੈਣੇ ਆ ਲਸਣ ਦੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੈਣਾ ਜੀ ਨਿੰਬੂ ਦਾ ਰਸ।
ਨਿੰਬੂ ਦਾ ਰਸ ਲੈਣਾ ਤੁਸੀਂ, ਉਹ ਲੈਣਾ ਜੀ ਤੁਸੀਂ ਇੱਕ ਚਮਚ, ਠੀਕ ਹੈ ਜੀ। ਇੱਕ ਚਮਚ ਤੁਸੀਂ ਨਿੰਬੂ ਦਾ ਰਸ ਲੈਣਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੈਣਾ ਜੀ ਸ਼ਹਿਦ, ਸ਼ਹਿਦ ਲੈਣਾ ਜੀ ਤੁਸੀਂ, ਇਹ ਵੀ ਇੱਕ ਚਮਚ ਲੈਣਾ ਜੀ, ਠੀਕ ਹੈ ਜੀ। ਇੱਕ ਚਮਚ ਤੁਸੀਂ ਸ਼ਹਿਦ ਲੈਣਾ। ਜੇ ਤੁਹਾਨੂੰ ਛੋਟੀ ਮੱਖੀ ਦਾ ਸ਼ਹਿਦ ਮਿਲ ਜੇ ਫਿਰ ਤਾਂ ਬਹੁਤ ਵਧੀਆ ਜੀ, ਜੇ ਤੁਹਾਨੂੰ ਨਹੀਂ ਛੋਟੀ ਮੱਖੀ ਦਾ ਮਿਲਦਾ ਤਾਂ ਦੂਜਾ ਵੀ ਚੱਲੇਗਾ, ਕੋਈ ਦਿੱਕਤ ਨਹੀਂ ਹੈਗੀ ਜੀ, ਠੀਕ ਹੈ ਜੀ। ਤੁਹਾਨੂੰ ਇਹ ਤਿੰਨ ਚੀਜ਼ਾਂ ਦੀ ਜਿਹੜੀ ਉਹ ਲੋੜ ਪੈਗੀ। ਲਸਣ ਦੀਆਂ ਦੋ ਗੱਠੀਆਂ ਜੀ, ਠੀਕ ਹੈ, ਨਿੰਬੂ ਦਾ ਰਸ ਜਿਹੜਾ ਉਹ ਇੱਕ ਚਮਚ ਹੋ ਗਿਆ ਜੀ, ਸ਼ਹਿਦ ਦਾ ਉਹ ਵੀ ਇੱਕ ਚਮਚ ਹੋ ਗਿਆ ਜੀ। ਹੁਣ ਇਹਨੂੰ ਬਣਾਉਣ ਦਾ ਤਰੀਕਾ ਕੀ ਹੈ ਜੀ? ਸੋ ਤੁਸੀਂ ਕੀ ਕਰਨਾ ਕਿ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਇੱਕ ਪੈਨ ਦੇ ਵਿੱਚ ਤੁਸੀਂ ਇੱਕ ਗਲਾਸ ਆ ਜਿਹੜਾ, ਹਾਂ, ਇੱਕ ਗਲਾਸ ਤੁਸੀਂ ਪਾਣੀ ਦਾ ਰੱਖ ਦੇਣਾ, ਪਾਣੀ ਦਾ ਰੱਖ ਦੇਣਾ ਤੇ ਜਿਹੜੀ ਇਹ ਲਸਣ ਦੇ ਤੁਸੀਂ ਗੱਠੀਆਂ ਲਈਆਂ ਸੀ ਨਾ, ਉਹਨੂੰ ਤੁਸੀਂ ਬਰੀਕ ਬਰੀਕ ਕੱਟ ਲੈਣਾ ਉਹਨੂੰ। ਜਾਂ ਤਾਂ ਤੁਸੀਂ ਉਹਨੂੰ ਬਰੀਕ ਬਰੀਕ ਜਮੀ ਕੱਟ ਲਿਓ, ਜਾਂ ਫਿਰ ਤੁਸੀਂ ਉਹਨੂੰ ਪੀਸ ਵੀ ਸਕਦੇ ਹੋ, ਪੀਸ ਲਿਓ, ਜਾਂ ਫਿਰ ਤੁਸੀਂ ਕੱਦੂਕਸ ਕਰ ਲਿਓ, ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਰ ਲਿਓ। ਉਹਨੂੰ ਤੁਸੀਂ ਮੰਨ ਕੇ ਚੱਲੋ ਬਰੀਕ ਬਰੀਕ ਕੱਟ ਕੇ ਤੁਸੀਂ ਉਹ ਪਾਣੀ ਦੇ ਵਿੱਚ ਪਾ ਦੇਣਾ, ਠੀਕ ਹੈ ਜੀ। ਉਹ ਪਾਣੀ ਦੇ ਵਿੱਚ ਪਾ ਦੇਣਾ ਤੇ ਉਹ ਪਾਣੀ ਨੂੰ ਤੁਸੀਂ ਗਰਮ ਕਰ ਲੈਣਾ, ਗਰਮ ਕਰ ਲੈਣਾ, ਠੀਕ ਹੈ ਜੀ। ਉਹ ਪਾਣੀ ਨੂੰ ਉਬਾਲ ਲੈਣਾ। ਜਦੋਂ ਉਹ ਪਾਣੀ ਥੋੜ੍ਹਾ ਜਿਹਾ ਰਹਿ ਜਾਏਗਾ, ਅੱਧਾ ਰਹਿ ਜਾਏਗਾ, ਯਾਨੀ ਕਿ ਮੰਨ ਕੇ ਚੱਲੋ ਤੁਸੀਂ ਇੱਕ ਗਲਾਸ ਪਾਇਆ ਸੀ ਤੇ ਜਦੋਂ ਉਹ ਅੱਧਾ ਰਹਿ ਜਾਏਗਾ ਫਿਰ ਤੁਸੀਂ ਉਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ, ਠੀਕ ਹੈ ਜੀ। ਉਹਨੂੰ ਕੋਸਾ ਜਿਹਾ ਕਰ ਲੈਣਾ, ਪਾਣੀ ਨੂੰ ਕੋਸਾ ਕਰ ਲੈਣਾ। ਫਿਰ ਤੁਸੀਂ ਉਹਦੇ ਵਿੱਚ ਤੁਸੀਂ ਇੱਕ ਚਮਚ ਆ ਜਿਹੜਾ ਤੁਸੀਂ ਨਿੰਬੂ ਦਾ ਰਸ ਪਾਉਣਾ ਜੀ, ਇੱਕ ਚਮਚ ਨਿੰਬੂ ਦਾ ਰਸ ਪਾਉਣਾ ਤੇ ਨਾਲ ਹੀ ਤੁਸੀਂ ਉਹਦੇ ਵਿੱਚ ਇੱਕ ਚਮਚ ਤੁਸੀਂ ਸ਼ਹਿਦ ਦਾ ਪਾਉਣਾ ਜੀ, ਠੀਕ ਹੈ ਜੀ। ਇੱਕ ਚਮਚ ਤੁਸੀਂ ਸ਼ਹਿਦ ਦਾ ਪਾਉਣਾ ਵਾ ਤੇ ਫਿਰ ਤੁਸੀਂ ਉਹਨੂੰ ਪੀ ਲੈਣਾ ਜੀ, ਠੀਕ ਹੈ ਜੀ। ਹੁਣ ਜੇ ਆਪਾਂ ਗੱਲ ਕਰੀਏ ਇਹਨੂੰ ਤੁਸੀਂ ਪੀਣਾ ਕਦੋਂ ਆ ਜੀ, ਠੀਕ ਹੈ ਜੀ। ਤੁਸੀਂ ਇਹਨੂੰ ਸਵੇਰੇ ਖਾਲੀ ਪੇਟ, ਸਵੇਰੇ ਤੁਸੀਂ ਇਹਨੂੰ ਖਾਲੀ ਪੇਟ ਪੀਣਾ ਜੀ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਲਗਾਤਾਰ ਲਗਾਤਾਰ ਤੁਸੀਂ ਠੀਕ ਦਸ ਦਿਨ ਪੀਣਾ ਵਾ, ਲਗਾਤਾਰ ਤੁਸੀਂ ਦਸ ਦਿਨ ਪੀਣਾ ਵਾ ਤੇ ਉਸ ਤੋਂ ਬਾਅਦ ਤੁਸੀਂ ਦੋ ਦਿਨ ਦੀ ਬ੍ਰੇਕ ਲੈਣੀ ਹੈ, ਦੋ ਦਿਨ ਨਹੀਂ ਪੀਣਾ ਹੈਗਾ। ਫੇਰ ਤੁਸੀਂ ਇਹਨੂੰ ਦਸ ਦਿਨ ਪੀਣਾ ਵਾ, ਫੇਰ ਦੋ ਦਿਨ ਦੀ ਬ੍ਰੇਕ ਲੈਣੀ ਆ, ਫੇਰ ਤੁਸੀਂ ਦਸ ਦਿਨ ਪੀਣਾ ਵਾ। ਇੱਦਾਂ ਬ੍ਰੇਕ ਲੈ ਲੈ ਕੇ ਤੁਸੀਂ ਇਹਨੂੰ ਪੀਣਾ ਵਾ, ਠੀਕ ਹੈ ਜੀ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰੇਗਾ ਜੀ, ਠੀਕ ਹੈ ਜੀ। ਇਹ ਤਾਂ ਹੋ ਗਿਆ ਬਣਾਉਣ ਦਾ ਤਰੀਕਾ ਤੇ ਲੈਣ ਦਾ ਤਰੀਕਾ। ਇਹਦੇ ਕੀ ਕੀ ਫਾਇਦੇ ਨੇ, ਮੋਟੇ ਮੋਟੇ ਮੈਂ ਤੁਹਾਨੂੰ ਇਹਦੇ ਫਾਇਦੇ ਦੱਸ ਦਿੰਦਾ, ਮੈਂ ਪਹਿਲਾਂ ਇੱਥੇ ਲਿਖ ਕੇ ਰੱਖੇ ਹੋਏ ਨੇ। ਇੱਕ ਤਾਂ ਇਹ ਤੁਹਾਡੀ belly fat ਆ ਜਿਹੜੀ, ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਵੀ ਸਾਡਾ ਢਿੱਡ ਨਹੀਂ ਘਟਦਾ ਹੈਗਾ, ਸਾਡੇ ਸਾਈਡਾਂ ਦੀ ਚਰਬੀ ਆ ਜਿਹੜੀ ਬਹੁਤ ਜ਼ਿਆਦਾ ਵਧੀ ਹੋਈ ਆ ਉਹ ਨਹੀਂ ਘਟਦੀ ਪਈ, ਜਾਂ ਫਿਰ ਸਾਡੇ ਬਾਹਾਂ ਦੇ ਉੱਤੇ ਫਾਲਤੂ ਦੀ ਚਰਬੀ ਆ ਜਿਹੜੀ ਉਹ ਜੰਮੀ ਹੋਈ ਆ ਉਹ ਕਿਵੇਂ ਘਟੇਗੀ। ਇਹ ਤੁਹਾਡੀ ਉਹ ਚਰਬੀ ਆ ਜਿਹੜੀ ਫਾਲਤੂ ਦੀ ਚਰਬੀ ਨੂੰ ਪਿਘਲਾਉਣ ਦੇ ਵਿੱਚ ਤੁਹਾਡੀ ਮਦਦ ਕਰੇਗਾ, ਠੀਕ ਹੈ ਜੀ। ਨੰਬਰ ਦੋ, ਇਹ ਤੁਹਾਡੇ ਲੀਵਰ ਨੂੰ ਡੀਟੌਕਸ ਕਰ ਦੇਗਾ। ਤੁਹਾਡੇ ਲੀਵਰ ਦੇ ਉੱਤੇ ਜਿੰਨਾ ਵੀ ਗੰਦ ਮੰਦ ਜੰਮਿਆ ਹੋਇਆ ਵਾ ਜਾਂ ਤੁਹਾਡਾ ਲੀਵਰ ਜਿਹੜਾ ਫੈਟੀ ਹੋਇਆ ਪਿਆ ਵਾ, ਹਨਾ, ਕੰਮ ਨਹੀਂ ਕਰਦਾ ਪਿਆ, ਤਾਂ ਇਹਨੇ ਉਹਨੂੰ ਡੀਟੌਕਸ ਕਰ ਦੇਣਾ, ਯਾਨੀ ਕਿ ਇੱਕ ਹਿਸਾਬ ਦੀ ਤੁਹਾਡੀ ਬੋਡੀ ਨੂੰ ਹੀ ਡੀਟੌਕਸ ਕਰ ਦੇਣਾ ਜੀ, ਠੀਕ ਹੈ ਜੀ। ਇਹਨੇ ਤੁਹਾਡੇ ਮੈਟਾਬੋਲਿਜ਼ਮ ਨੂੰ ਬੂਸਟ ਕਰ ਦੇਣਾ, ਯਾਨੀ ਕਿ ਇਹਨੂੰ ਫਾਸਟ ਕਰ ਦੇਣਾ। ਜੇ ਤੁਹਾਡਾ ਮੈਟਾਬੋਲਿਜ਼ਮ ਬੂਸਟ ਹੋਏਗਾ, ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋਏਗਾ, ਫਿਰ ਤੁਹਾਡਾ ਭਾਰ ਆ ਜਿਹੜਾ ਉਹ ਘਟੇਗਾ। ਜੇ ਤੁਹਾਡਾ ਮੈਟਾਬੋਲਿਜ਼ਮ ਸਲੋ ਆ, ਫਿਰ ਤੁਹਾਡਾ ਜਿਹੜਾ ਭਾਰ ਆ ਉਹ ਨਹੀਂ ਘਟੇਗਾ। ਸੋ ਇਸ ਕਰਕੇ ਇਹਨੇ ਤੁਹਾਡੇ ਮੈਟਾਬੋਲਿਜ਼ਮ ਨੂੰ ਬੂਸਟ ਕਰ ਦੇਣਾ, ਮੈਟਾਬੋਲਿਜ਼ਮ ਨੂੰ ਇਹਨੇ ਫਾਸਟ ਕਰ ਦੇਣਾ ਜੀ, ਠੀਕ ਹੈ ਜੀ। ਇੱਕ ਇਹ ਤੁਹਾਡੀ ਪਾਚਨ ਸ਼ਕਤੀ ਹੈ ਜਿਹੜੀ, ਇਹਨੇ ਪਾਚਨ ਸ਼ਕਤੀ ਨੂੰ ਸਟਰੋਂਗ ਕਰ ਦੇਣਾ ਤੁਹਾਡੀ, ਕਿਉਂਕਿ ਦੇਖੋ ਸਾਨੂੰ ਜਿੰਨੇ ਵੀ ਬਿਮਾਰੀਆਂ ਲੱਗਦੀਆਂ ਨੇ ਉਹ ਸਾਡੇ ਢਿੱਡ ਤੋਂ ਹੀ ਲੱਗਦੀਆਂ ਨੇ। ਮੈਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦਾ ਹੁੰਦਾ ਵੀ ਜੇ ਤੁਹਾਡੀ ਪਾਚਨ ਸ਼ਕਤੀ ਹੈ ਜਿਹੜੀ ਉਹ ਸਟਰੋਂਗ ਹੋਏਗੀ, ਤੁਹਾਡੀ ਇਮਿਊਨਿਟੀ ਸਿਸਟਮ ਸਟਰੋਂਗ ਹੋਏਗਾ, ਤਾਂ ਹੀ ਤੁਸੀਂ ਫਿੱਟ ਰਹੋਗੇ, ਬਿਮਾਰੀਆਂ ਤੋਂ ਦੂਰ ਰਹੋਗੇ, ਤਾਂ ਹੀ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ। ਇਹਨੇ ਤੁਹਾਡੀ ਇਮਿਊਨਿਟੀ ਸਿਸਟਮ ਨੂੰ ਇਹਨੇ ਸਟਰੋਂਗ ਕਰ ਦੇਣਾ, ਠੀਕ ਹੈ ਜੀ। ਸੋ ਇਹਦੇ ਇਹ ਬੈਨੀਫਿਟ ਨੇ। ਜਿਨ੍ਹਾਂ ਦੀ ਏਜ ਚਾਲੀ ਸਾਲ ਤੋਂ ਜ਼ਿਆਦਾ ਵਾ, ਚਾਲੀ ਪਲੱਸ ਵਾ, ਉਹਨਾਂ ਲਈ ਤਾਂ ਇਹ ਬਹੁਤ ਵਧੀਆ ਵਾ। ਜਿਹੜੇ ਮੇਰੇ ਭੈਣ ਭਰਾਵਾਂ ਦੇ ਗੋਡੇ ਮੋਢੇ ਦਰਦ ਕਰਦੇ ਆ, ਇੱਕ ਤਾਂ ਇਹ ਉਹ ਵੀ ਠੀਕ ਕਰੇਗਾ, ਇੱਕ ਤੁਹਾਡਾ ਭਾਰ ਘਟਾਏਗਾ। ਤੁਹਾਡੇ ਸਰੀਰ ਦੇ ਉੱਤੇ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ, ਉਹਨੂੰ ਦੇਖਿਓ ਇਹਨੇ ਪਿਘਲਾਉਣਾ ਕੁਛ ਦਿਨਾਂ ਵਿੱਚ ਹੀ ਇਹਨੇ ਸ਼ੁਰੂ ਕਰ ਦੇਣਾ। ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਦਸ ਦਿਨ ਪੀਣਾ ਵਾ, ਦੋ ਦਿਨ ਬ੍ਰੇਕ ਲੈਣੀ, ਫੇਰ ਦਸ ਦਿਨ ਪੀਣਾ ਵਾ, ਹਨਾ। ਸੋ ਇਹਨੂੰ ਕਿੰਨੇ ਨਹੀਂ ਪੀਣਾ ਹੈਗਾ, ਕੌਣ ਇਹਨੂੰ ਨਹੀਂ ਪੀ ਸਕਦਾ? ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਆ, ਜਿਨ੍ਹਾਂ ਦਾ ਬੀਪੀ ਲੋ ਰਹਿੰਦਾ ਵਾ, ਹਨਾ, ਜਾਂ ਫਿਰ ਕੋਈ ਮੇਰੀ ਭੈਣ ਆਪਣੇ ਬੱਚੇ ਨੂੰ ਫੀਡ ਦੇ ਰਹੀ ਆ, ਜਾਂ ਫਿਰ ਕੋਈ ਪ੍ਰੈਗਨੈਂਟ ਲੇਡੀ ਆ, ਉਹ ਇਹਦਾ ਸੇਵਨ ਬਿਲਕੁਲ ਨਹੀਂ ਕਰਨਗੇ। ਬੀਪੀ ਦੀ ਪ੍ਰੋਬਲਮ ਵਾਲੇ ਜਿਹੜੇ ਇਹਨੂੰ ਬਿਲਕੁਲ ਨਹੀਂ ਪੀਣਗੇ। ਬਾਕੀ ਇਹਨੂੰ ਹਰੇਕ ਕੋਈ ਮੇਰੀ ਭੈਣ ਭਰਾ ਮੇਰਾ ਪੀ ਸਕਦਾ ਵਾ। ਇਹਨੂੰ ਸਵੇਰੇ ਹੀ ਤੁਸੀਂ ਇਹਨੂੰ ਪੀਣਾ ਵਾ, ਖਾਲੀ ਪੇਟ ਪੀਣਾ ਵਾ। ਤੁਸੀਂ ਰਿਜ਼ਲਟ ਦੇਖਿਓ, ਤੁਹਾਨੂੰ ਆਪਣੇ ਆਪ ਹੀ ਮਿਲਣੇ ਸ਼ੁਰੂ ਹੋ ਜਾਣਗੇ। ਤੁਹਾਡੀ ਬੋਡੀ ਦੇ ਵਿੱਚ ਦੇਖਿਓ ਕਿੰਨੇ ਬਦਲਾਵ ਆਉਣਗੇ, ਤੁਸੀਂ ਆਪਣੇ ਆਪ ਨੂੰ ਬਹੁਤ ਹੀ ਹੈਲਦੀ ਤੇ ਫਿਟ ਮਹਿਸੂਸ ਕਰੋਗੇ ਤੁਸੀਂ, ਹਨਾ। ਬਾਕੀ ਇਹਦੇ ਨਾਲ ਜਿਹੜੀ ਡਾਈਟ ਆ, ਜਿਹੜੀ ਡਾਈਟ ਆਪਣੀ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ ਵਾ ਜੇ ਤੁਸੀਂ ਇਹਦਾ ਰਿਜ਼ਲਟ ਤੁਸੀਂ ਜ਼ਿਆਦਾ ਲੈਣਾ ਚਾਹੁੰਦੇ ਹੋ, ਹਨਾ। ਤੁਹਾਡਾ ਲੀਵਰ ਵੀ ਤਾਂ ਹੀ ਇਹਨੇ ਡਿਟੌਕਸ ਕਰਨਾ ਵਾ, ਤੁਹਾਡਾ ਮੈਟਾਬੋਲਿਜ਼ਮ ਵੀ ਤਾਂ ਹੀ ਫਾਸਟ ਕਰਨਾ ਵਾ ਇਹਨੇ, ਜੇ ਤੁਸੀਂ ਡਾਈਟ ਨੂੰ ਫੋਲੋ ਕਰੋਗੇ। ਇਹ ਨਾ ਹੋਵੇ ਤੁਸੀਂ ਇਹ ਪਾਣੀ ਪੀ ਜਾਓ, ਉਹ ਤੋਂ ਬਾਅਦ ਤੁਸੀਂ ਗੰਦ ਮੰਦ ਜਿਹੜਾ ਬਾਹਰਲੀ ਚੀਜ਼ਾਂ ਤੁਸੀਂ ਉਹਨੂੰ ਵੀ ਖਾਈ ਜਾਓ, ਹਨਾ। ਫਿਰ ਇਹਨੇ ਕੀ ਕਰਨਾ, ਨਾ ਤੁਹਾਡਾ ਲੀਵਰ ਨੂੰ ਇਹਨੇ ਡਿਟੌਕਸ ਕਰਨਾ, ਨਾ ਤੁਹਾਡੇ ਮੈਟਾਬੋਲਿਜ਼ਮ ਨੂੰ ਇਹਨੇ ਫਾਸਟ ਕਰਨਾ ਹੈਗਾ। ਸੋ ਇਸ ਕਰਕੇ ਬਾਹਰਲੀ ਚੀਜ਼ ਬਿਲਕੁਲ ਨਹੀਂ ਖਾਣੀ ਹੈਗੀ, ਸ਼ੂਗਰ ਬਿਲਕੁਲ ਨਹੀਂ ਖਾਣੀ, ਬੰਦ ਕਰ ਦਿਓ। ਕੋਈ ਮਿੱਠੀ ਚੀਜ਼ ਨਹੀਂ ਖਾਣੀ, ਬੇਕਰੀ ਤੋਂ ਬਣੀ ਹੋਈ ਕੋਈ ਚੀਜ਼ ਨਹੀਂ ਖਾਣੀ, ਬਿਸਕੁਟ, ਨਮਕੀਨ, ਬ੍ਰੈਡ ਵਗੈਰਾ ਕੁਛ ਨਹੀਂ ਖਾਣੇ ਹੈਗੇ। ਤੇ ਬਾਕੀ ਪਕੌੜੇ, ਸਮੋਸੇ ਹੋ ਗਏ, ਹਨਾ, ਬ੍ਰੈਡ ਪਕੌੜੇ, ਉਹ ਵੀ ਤੁਸੀਂ ਬਿਲਕੁਲ ਆ ਜਿਹੜੇ ਉਹ ਨਹੀਂ ਖਾਣੇ ਹੈਗੇ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਕੋਲਡ ਡਰਿੰਕ ਵਗੈਰਾ, ਜੂਸ ਵਗੈਰਾ ਤੁਸੀਂ ਨਹੀਂ ਪੀਣਾ ਹੈਗਾ ਡੱਬੇ ਵਾਲਾ। ਤੁਸੀਂ ਫਰੂਟ ਵਗੈਰਾ ਖਾ ਸਕਦੇ ਹੋ, ਸੈਲਡ ਜ਼ਿਆਦਾ ਖਾਣਾ ਵਾ। ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਜਿਹੜਾ ਉਹ ਪਾਣੀ ਤੁਸੀਂ ਪੀਣਾ ਵਾ, ਠੀਕ ਹੈ ਜੀ। ਤੇ ਡੇਲੀ ਤੁਸੀਂ ਵਰਕਆਊਟ ਜਿਹੜਾ ਤੁਸੀਂ ਉਹ ਕਰਨਾ ਹੀ ਕਰਨਾ ਵਾ, ਸਵੇਰੇ ਚਾਲੀ ਤੋਂ ਪੰਤਾਲੀ ਮਿੰਟ ਜ਼ਰੂਰ ਕਰੋ ਹੀ ਕਰੋ ਤੁਸੀਂ, ਜੇ ਤੁਸੀਂ ਇਹਦਾ ਲਾਭ ਜ਼ਿਆਦਾ ਲੈਣਾ ਚਾਹੁੰਦੇ ਹੋ। ਸੋ ਬਾਕੀ ਜਿਹੜਾ ਬੰਦੇ ਦਾ weight ਘਟਦਾ ਵਾ ਜੀ, ਉਹ ਬੰਦੇ ਦੀ ਡਾਈਟ ਦੇ ਸਿਰ ਦੇ ਉੱਤੇ ਹੀ ਘਟਦਾ ਵਾ। ਜਿੰਨੀ ਵਧੀਆ ਤੁਹਾਡੀ ਡਾਈਟ ਹੋਏਗੀ, ਤੁਹਾਡਾ ਭਾਰ ਉਨੀ ਛੇਤੀ ਹੈ ਜਿਹੜਾ ਉਹ ਘਟੇਗਾ ਨਾ। ਬਹੁਤ ਸਾਰੇ ਮੇਰੇ ਕਲਾਇੰਟ ਇਹੋ ਜਿਹੇ ਨੇ ਜਿਹੜੇ ਮੇਰੇ ਕੋਲੋਂ ਡਾਈਟ ਪਲਾਨ ਲੈਂਦੇ ਨੇ ਭਾਰ ਘਟਾਉਣ ਦੇ ਲਈ, ਤੇ ਉਹਨਾਂ ਨੂੰ ਮੈਂ ਇਹ ਜਿਹੜੀ ਰੈਮਡੀਆਂ ਨੇ, ਇਹ ਜਿਹੜਾ ਪਾਣੀ ਆ, ਇਹ ਜਿਹੜੇ ਚੂਰਨ ਮੈਂ ਉਹਨਾਂ ਨੂੰ ਦੱਸਦਾ ਹੁੰਦਾ ਵਾਂ, ਕਿਉਂਕਿ ਉਹਨਾਂ ਦੀ ਏਜ, weight, height ਦੇ ਅਕੋਰਡਿੰਗ ਹੀ ਉਹਨਾਂ ਨੂੰ ਮੈਂ ਦੱਸਦਾ ਵੀ ਤੁਸੀਂ ਇਹ ਚੂਰਨ ਜਿਹੜਾ ਤੁਸੀਂ ਬਣਾ ਕੇ ਪੀਣਾ ਸ਼ੁਰੂ ਕਰੋ, ਇਹ ਜਿਹੜਾ ਪਾਣੀ ਬਣਾ ਕੇ ਪੀਣਾ ਸ਼ੁਰੂ ਕਰੋ, ਤੇ ਨਾਲ ਜਿਹੜੀ ਮੈਂ ਡਾਈਟ ਆ ਉਹ ਮੈਂ ਦੱਸਦਾ ਉਹਨਾਂ ਵੀ ਤੁਸੀਂ ਇਹ ਡਾਈਟ ਨੂੰ ਫੋਲੋ ਕਰਨਾ ਵਾ, ਫਿਰ ਉਹਨਾਂ ਨੂੰ ਰਿਜ਼ਲਟ ਆ ਜਿਹੜਾ ਉਹ ਮਿਲਦਾ ਵਾ ਨਾ। ਬਹੁਤ ਸਾਰੇ ਮੇਰੇ ਕਲਾਇੰਟ ਨੇ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਦੇਖ ਕੇ ਵੀ ਜਿਨ੍ਹਾਂ ਨੇ ਚਾਰ ਪੰਜ ਕਿਲੋ ਭਾਰ ਘਟਾ ਲਿਆ, ਤੇ ਜਿਹੜੇ ਮੇਰੇ ਕੋਲ ਪਰਸਨਲ ਡਾਈਟ ਪਲਾਨ ਬਣਵਾਉਂਦੇ ਨੇ, ਉਹਨਾਂ ਨੇ ਸੱਤ ਸੱਤ ਅੱਠ ਅੱਠ ਕਿਲੋ ਭਾਰ ਜਿਹੜਾ ਉਹਨਾਂ ਨੇ ਬੜੇ ਆਰਾਮ ਨਾਲ ਜਿਹੜਾ ਦੋ ਮਹੀਨਿਆਂ ਦੇ ਵਿੱਚ ਉਹਨਾਂ ਨੇ ਘਟਾ ਲਿਆ, ਹਨਾ। ਸੋ ਜਿਹੜਾ ਭਾਰ ਘਟਦਾ ਉਹ ਬੰਦੇ ਦੀ ਡਾਈਟ ਦੇ ਉੱਤੇ ਹੀ ਘਟਦਾ ਵਾ। ਜਿੰਨੀ ਵਧੀਆ ਤੁਹਾਡੀ ਡਾਈਟ ਹੋਏਗੀ, ਤੁਹਾਡਾ ਭਾਰ ਆ ਜਿਹੜਾ ਉਹ ਆਟੋਮੈਟਿਕਲੀ ਹੀ ਘਟਣਾ ਸ਼ੁਰੂ ਹੋ ਜਾਏਗਾ, ਤੇ ਜਿਹੜਾ ਉਹ ਭਾਰ ਘਟਦਾ ਉਹ ਨੇਚਰਲੀ ਹੀ ਘਟਦਾ ਵਾ। ਕੋਈ ਕਿਸੇ ਤਰ੍ਹਾਂ ਮਤਲਬ ਵੀ ਆਪਾਂ ਸਪਲੀਮੈਂਟ ਹੋ ਗਿਆ ਜਾਂ ਮਤਲਬ ਵੀ ਮੈਡੀਸਨ ਦੇ ਨਾਲ ਆਪਾਂ ਭਾਰ ਉਹ ਨਹੀਂ ਘਟਾਉਂਦੇ ਹੈਗੇ, ਹਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣ ਦੇ ਲਈ ਡਾਈਟ ਪਲਾਨ ਜਿਹੜਾ ਮੇਰੇ ਕੋਲ ਬਣਵਾਉਣਾ ਚਾਹੁੰਦਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਆਪਣਾ ਪਰਸਨਲੀ ਡਾਈਟ ਪਲਾਨ ਜਿਹੜਾ ਉਹ ਬਣਵਾ ਸਕਦਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।